ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਤਿਕਾਰ, ਸਰਬੱਤ ਦਾ ਭਲਾ ਮੰਗਦੀ ਹੋਈ ਗੱਲ ਕਰੂੰਗੀ। ਲੱਖ ਪਰਦੇਸੀ ਹੋਈਏ, ਆਪਣਾ ਮੁਲਕ ਨਹੀਂ ਭੰਡੀਦਾ। ਠੀਕ ਆ, ਇਹ ਤੁਹਾਡੀ ਜਨਮ ਭੂਮੀ ਆ ਕਿਸੇ ਦੀ, ਜੋ ਤੁਸੀਂ ਬਾਹਰ ਚਲੇ ਗਏ ਉਹ ਤੁਹਾਡੀ ਕਰਮ ਭੂਮੀ ਆ, ਪਰ ਗਏ ਤਾਂ ਤੁਸੀਂ ਇੱਥੋਂ ਹੀ ਹੋ। ਇੱਕ ਗੱਲ ਹੋਰ ਆ ਵੀ ਚਾਹੇ ਕੋਈ ਦੋ ਤਿੰਨ ਮਹੀਨੇ ਲਈ ਕੈਨੇਡਾ, ਅਮਰੀਕਾ, ਜਾਣੀ ਬਾਹਰਲੇ ਮੁਲਕ ਗਿਆ ਘੁੰਮਣ, ਜਦੋਂ ਉੱਥੋਂ ਦੀਆਂ ਮਹਿਫਲਾਂ 'ਚ ਬੈਠਦਾ ਉਹ ਵੀ ਪੰਜਾਬ 'ਤੇ ਹੀ ਤਵਾ, ਪੰਜਾਬ 'ਚ ਆਏ, ਪਰ ਸਰਦਾ ਪੰਜਾਬ ਬਿਨਾਂ ਫੇਰ ਨਹੀਂ। ਪੰਜਾਬ ਤੁਹਾਡੀ ਜਨਮ ਭੂਮੀ ਆ, ਤੁਹਾਡੇ ਹੌਲ ਪੈਂਦਾ ਇੱਥੇ ਆਉਣ ਨੂੰ, ਤੁਸੀਂ ਆਉਂਦੇ ਹੋ ਇੱਥੇ, ਸ਼ਾਪਿੰਗ ਇੱਥੇ ਕਰਦੇ ਹੋ। ਪਰ ਮੈਂ ਇੱਕ ਗੱਲ ਦੇਖਿਆ ਵੀ ਤਵਾ ਤਾਂ ਇੱਦਾਂ ਲਾਉਂਦੇ ਆ ਪੰਜਾਬੀਆਂ 'ਤੇ ਵੀ ਜਿਵੇਂ ਪੰਜਾਬੀ ਜਮਾਂ ਹੀ ਵਿਹਲਾ ਖਾਂਦੇ ਹੁੰਦੇ ਨੇ। ਕੰਮ ਤਾਂ ਸਿਰਫ ਅਮਰੀਕਾ ਕੈਨੇਡਾ ਦੀਆਂ ਜਨਾਨੀਆਂ ਕਰਦੇ ਨੇ ਅਤੇ ਬੰਦੇ ਕਰਦੇ ਆ।